ਹਾਂਜੀ, ਇਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਬਰਨਾਲਾ ਜ਼ਿਲ੍ਹੇ ਵਿੱਚ ਮਾਣਯੋਗ ਐਸਐਸਪੀ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਹੀ ਸਾਡੇ ਥਾਣੇ ਚੌਂਕੀਆਂ ਜਿਹੜੇ ਟੀਮਾਂ ਇਸ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਦੇ ਵਿੱਚ ਕੰਮ ਕਰ ਰਹੀਆਂ, ਅਤੇ ਜੋ ਅੱਜ ਕੱਲ੍ਹ ਸਾਡੇ ਸਮਾਜ ਵਿੱਚ ਕਾਫੀ ਮਿਸਯੂਜ਼ ਹੋ ਰਿਹਾ ਕੁਛ ਸਿਗਨੇਚਰ ਕੈਪਸੂਲ, ਜਿਨ੍ਹਾਂ ਨੂੰ ਆਪਾਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ ਵੀ ਕਹਿ ਦਿੰਦੇ ਹਾਂ। ਸੋ ਉਸ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮਾਣਯੋਗ ਡੀਸੀ ਬਰਨਾਲਾ ਵੱਲੋਂ ਵੀ ਇਹ ਜਿਹੜੇ ਕੈਪਸੂਲ ਨੇ, ਇਹਨਾਂ ਦੇ ਉੱਤੇ ਪਾਬੰਦੀ ਦੇ ਆਰਡਰ ਕੀਤੇ ਗਏ ਨੇ। ਸੋ ਸਾਨੂੰ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਬਰਨਾਲਾ ਨਾਈ ਵਾਲਾ ਰੋਡ ਦੇ ਉੱਤੇ ਇੱਕ ਅਲਜ਼ਾਨ ਫਾਰਮਾਸਿਊਟੀਕਲਸ ਪ੍ਰਾਈਵੇਟ ਲਿਮਟਿਡ ਨਾਮ ਦੀ ਫੈਕਟਰੀ ਹੈ, ਜੋ ਕਿ ਫਾਰਮਾਸਿਊਟੀਕਲਸ ਮੈਨੂਫੈਕਚਰ ਕਰਦੀ ਹੈ, ਅਤੇ ਸਾਨੂੰ ਇਹ ਇਤਲਾਹ ਮਿਲੀ ਸੀ ਕਿ ਇਹਨਾਂ ਵੱਲੋਂ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਨ੍ਹਾਂ ਦਾ ਇਹਨਾਂ ਕੋਲ ਲਾਇਸੈਂਸ ਨਹੀਂ ਹੈ, ਉਹ ਕੈਪਸੂਲਸ ਦੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਸਾਰੀਆਂ ਦਵਾਈਆਂ ਜੋ ਕਿ ਬਿਨਾਂ ਮਨਜ਼ੂਰੀ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਜਾਂਦੀ ਆ, ਗਲਤ ਤਰੀਕੇ ਦੇ ਨਾਲ ਸੇਲ ਪਰਚੇਜ਼ ਦੇ ਰਿਕਾਰਡ ਨਾਲ ਟੈਂਪਰਿੰਗ ਕਰਕੇ ਕਿਸੇ ਹੋਰ ਜਗ੍ਹਾ ਦੇ ਮੈਨੂਫੈਕਚਰਿੰਗ ਦੇ, ਜਿੱਥੇ ਦਾ ਇਹਨਾਂ ਕੋਲ ਮੈਨੂਫੈਕਚਰਿੰਗ ਲਾਇਸੈਂਸ ਹੈ, ਉਸ ਜਗ੍ਹਾ ਦੀ ਪੈਕੇਜਿੰਗ ਵਗੈਰਾ ਕਰਕੇ ਇਹਨਾਂ ਤੋਂ ਇਹਨਾਂ ਵੱਲੋਂ ਇਹ ਜਿਹੜੀ ਫਾਰਮਾਸਿਊਟੀਕਲਸ ਨੇ, ਉਹਨਾਂ ਦੀ ਸ਼ਿਪਮੈਂਟ ਕੀਤੀ ਜਾਂਦੀ ਹੈ। ਸੋ ਅਤੇ ਇਹ ਜਿਹੜੀ ਅਲਜ਼ਾਨ ਮੈਨੂਫੈਕ ਅਲਜ਼ਾਨ ਫਾਰਮਾਸਿਊਟੀਕਲਸ ਹੈਗੀ ਹੈ ਕੰਪਨੀ, ਇਹਦੇ ਜੋ ਡਾਇਰੈਕਟਰ ਨੇ, ਇਹਨਾਂ ਦੇ ਜੋ ਮਾਲਕ ਨੇ, ਉਹਨਾਂ ਦੇ ਬਾਰੇ ਪੰਜਾਬ ਦੀ ਸਾਡੇ ਐਸ ਟੀ ਐਫ ਵਿੰਗ ਕੋਲ ਵੀ ਪਹਿਲਾਂ ਵੀ ਉਹਨਾਂ ਕੋਲੇ ਕੁਛ ਲਿੰਕਸ ਸੀਗੇ, ਉਹਨਾਂ ਦੇ ਕੁਛ ਆਪਰੇਸ਼ਨ ਚੱਲ ਰਹੇ ਸੀ ਅਤੇ ਪਹਿਲਾਂ ਵੀ ਉਹਨਾਂ ਕੋਲ ਮੁਕੱਦਮੇ ਦਰਜ ਸੀਗੇ। ਸੋ ਇਹ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਐਸ ਟੀ ਐਫ ਦੀ ਟੀਮ ਨਾਲ ਵੀ ਇੱਕ ਜੁਆਇੰਟ ਆਪਰੇਸ਼ਨ ਐਸ ਟੀ ਐਫ ਪੰਜਾਬ ਦੀ ਟੀਮ ਅਤੇ ਸਾਡੇ ਥਾਣਾ ਸਿਟੀ ਬਰਨਾਲਾ ਦੇ ਮੁੱਖ ਅਫਸਰ ਇੰਸਪੈਕਟਰ ਬਲਜੀਤ ਸਿੰਘ ਢਿੱਲੋਂ ਦੇ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਮੁਖਬਰੀ ਦੇ ਆਧਾਰ 'ਤੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਮਿਤੀ ਤੀਹ ਜੂਨ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਅਠਾਸੀ ਅਤੇ ਇੱਕ ਸੌ ਵੀਹ ਵੀਹ ਆਈ ਪੀ ਸੀ ਅਤੇ ਚਾਰ ਸੌ ਵੀਹ ਆਈ ਪੀ ਸੀ ਦਰਜ ਕਰਕੇ ਥਾਣਾ ਸਿਟੀ ਬਰਨਾਲਾ ਤਫਤੀਸ਼ ਸਟਾਰਟ ਕੀਤੀ ਗਈ ਅਤੇ ਐਸ ਟੀ ਐਫ ਦੇ ਨਾਲ ਜੁਆਇੰਟ ਰੇਡ ਕਰਕੇ ਅਤੇ ਜਿਹੜੇ ਸਾਡੇ ਬਰਨਾਲਾ ਜ਼ਿਲ੍ਹੇ ਦੇ ਡਰੱਗ ਆਫਿਸਰ ਪਰਨੀਤ ਕੌਰ, ਇਹਨਾਂ ਨੂੰ ਨਾਲ ਲੈ ਕੇ ਉੱਥੇ ਰ- ਰੇਡ ਕੀਤੀ ਗਈ ਅਤੇ ਡਰੱਗ ਇੰਸਪੈਕਟਰ ਵੱਲੋਂ ਉੱਥੇ ਸਾਰਾ ਇਹਨਾਂ ਦਾ ਜਿਹੜਾ ਸਟਾਕ ਟੇਕਿੰਗ ਕੀਤੀ ਗਈ। ਸੋ ਜੋ ਚੈਕਿੰਗ ਦੇ ਵਿੱਚ ਪਾਇਆ ਗਿਆ ਕਿ ਅਰਾਊਂਡ ਪਚਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਜਿਹਨੂੰ ਕਿ ਆਪਾਂ ਸਿਗਨੇਚਰ ਕੈਪਸੂਲ ਵੀ ਕਹਿੰਦੇ ਹਾਂ, ਜੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਡਰੱਗ ਦੇ ਆਦੀ ਲੋਕਾਂ ਵੱਲੋਂ ਜਿਹੜੇ ਇਸਤੇਮਾਲ ਕੀਤੇ ਜਾਂਦੇ ਨੇ, ਇਹਨਾਂ ਦਾ ਮਿਸਯੂਜ਼ ਕੀਤਾ ਜਾਂਦਾ, ਉਹ ਇੱਥੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਇਹਨਾਂ ਕੋਲੇ ਕੋਈ ਮੈਨੂਫੈਕਚਰਿੰਗ ਲਾਇਸੈਂਸ ਜਾਂ ਕੋਈ ਨਹੀਂ ਸੀ ਅਤੇ ਨਾ ਹੀ ਉਹਦੇ ਬਾਰੇ ਕੋਈ ਇਹ ਰਿਕਾਰਡ ਪੇਸ਼ ਕਰ ਸਕੇ ਨੇ। ਇਸ ਤੋਂ ਇਲਾਵਾ ਟੈਪੈਂਡਾਜ਼ੋਲ ਟੈਬਲੇਟ, ਜੇ ਇਹ ਜਿਹਦੇ ਬਾਰੇ ਇਹਨਾਂ ਕੋਲੇ ਕੋਈ ਲਾਇਸੈਂਸ ਨਹੀਂ ਸੀ ਅਤੇ ਇਹਨਾਂ ਕੋਲੇ ਇਹਦੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਅਲਾਊਡ ਨਹੀਂ ਹੈ ਅਤੇ ਇਹਨਾਂ ਕੋਲੇ ਪੰਜਾਬ ਦੇ ਵਿੱਚ ਸੇਲ ਦਾ ਵੀ ਕੋਈ ਲਾਇਸੈਂਸ ਨਹੀਂ ਸੀ, ਉਹਦੀ ਵੀ ਇੱਕ ਕਾਫੀ ਵੱਡੀ ਖੇਪ ਅਰਾਊਂਡ ਦੋ ਲੱਖ ਸਤਾਰਾਂ ਹਜ਼ਾਰ ਟੈਬਲੇਟਸ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਸਿਗਨੇਚਰ, ਪ੍ਰੀਗੈਬਲਿਨ ਅਤੇ ਟੈਪੈਂਡਾਜ਼ੋਲ ਦੇ ਜੋ ਮੈਨੂਫੈਕਚਰਿੰਗ ਵਿੱਚ ਯੂਜ਼ ਹੁੰਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਰਾਅ ਮਟੀਰੀਅਲ, ਪੈਕੇਜਿੰਗ ਮਟੀਰੀਅਲ, ਜਾਅਲੀ ਜਿਹੜੇ ਟੈਗ ਲਗਾਉਣ ਵਾਸਤੇ ਸਟੈਂਪਸ ਵਗੈਰਾ ਮਿਲੀਆਂ ਨੇ। ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਇਹਨਾਂ ਦਾ ਜੋ ਠੱਗੀ ਦਾ ਤਰੀਕਾ ਹੈਗਾ, ਜਿਹਦੇ ਵਿੱਚ ਇਹ ਕੀ ਕਰਦੇ ਸੀ ਕਿ ਇਹਨਾਂ ਕੋਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਦੀ ਇੱਕ ਫੈਕਟਰੀ ਹੈ, ਜਿੱਥੇ ਇਹਨਾਂ ਕੋਲੇ ਪ੍ਰੀਗੈਬਲਿਨ ਮੈਨੂਫੈਕਚਰ ਕਰਨ ਦਾ ਲਾਇਸੈਂਸ ਹੈਗਾ। ਇਹ ਉਸ ਆਪਣੀ ਉਹ ਵਾਲੀ ਫੈਕਟਰੀ ਦੇ ਪੈਕੇਜਿਸ ਜਿਹੜੇ ਆ ਤਿਆਰ ਕਰਕੇ ਉੱਥੋਂ ਲਿਆਉਂਦੇ ਸੀ, ਮੈਨੂਫੈਕਚਰਿੰਗ ਇੱਥੇ ਕਰਕੇ ਉਹ ਵਾਲੇ ਪੈਕੇਜਿਸ ਦੇ ਵਿੱਚ ਉਹਨਾਂ ਨੂੰ ਪੈਕੇਜ ਕਰਕੇ ਅਤੇ ਸ਼ਿਪਮੈਂਟ ਕਰ ਦਿੰਦੇ ਸੀ, ਸੋ that ਜਿੱਥੇ ਸਪਲਾਈ ਹੁੰਦੇ ਸੀ ਉੱਥੇ ਲੱਗਦਾ ਸੀ ਕਿ ਮੈਨੂਫੈਕਚਰ ਤਾਂ ਇਹ ਉਹਨਾਂ ਦੀ ਕੰਸਰਨਡ ਫੈਕਟਰੀ ਦੀ ਹੈ, ਜਦ ਕਿ ਐਕਚੁਅਲ ਦੇ ਵਿੱਚ ਇਹ ਸਾਡੀ ਜਿਹੜੀ ਨਾਈ ਵਾਲਾ ਰੋਡ ਵਾਲੀ ਫੈਕਟਰੀ ਹੈ, ਉੱਥੇ ਇਹ ਮੈਨੂਫੈਕਚਰਿੰਗ ਕਰਦੇ ਸੀ। ਸੋ ਇਹਦੇ ਵਿੱਚ ਕੁੱਲ ਜਿਹੜੇ ਆ ਅੱਠ ਦੋਸ਼ੀਆਂ ਦੇ ਉੱਤੇ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਹਦੇ ਵਿੱਚ ਇਸ ਅਲਜ਼ਾਨ ਫਾਰਮਾਸਿਊਟੀਕਲਸ ਦੇ ਡਾਇਰੈਕਟਰ ਸ਼ਿਸ਼ੂਪਾਲ ਵਾਸੀ ਧੂਰੀ, ਉਹਨਾਂ ਦੀ ਪਤਨੀ ਨਿਸ਼ਾ ਰਾਣੀ ਵਾਸੀ ਧੂਰੀ, ਦਿਨੇਸ਼ ਬਾਂਸਲ, ਜੋ ਕਿ ਇਹਨਾਂ ਦੀ ਜ਼ੀਰਕਪੁਰ ਦੇ ਵਿੱਚ ਇੱਕ ਕੰਪਨੀ ਹੈ ਰਾਇਲ ਐਸਟੇਟ ਜ਼ੀਰਕਪੁਰ, ਉਸ ਕੰਪਨੀ ਦੇ ਮਾਲਕ, ਇਹਨਾਂ ਦੇ ਮੈਨੂਫੈਕ ਪੈਕੇਜਿੰਗ ਮੈਨੇਜਰ ਲਵਕੁਸ਼ ਯਾਦਵ ਵਾਸੀ ਯੂਪੀ ਅਤੇ ਇੱਕ ਇਹਨਾਂ ਦੇ ਡਰਾਈਵਰ ਸੁਖਰਾਜ ਸਿੰਘ ਵਾਸੀ ਬਨੂੜ, ਇਹਨਾਂ ਦੀ ਜਿਹੜਾ ਬਰਖਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚੋਂ ਕੱਲ੍ਹ ਹੀ ਦਿਨੇਸ਼ ਬਾਂਸਲ, ਸੁਖਰਾਜ ਸਿੰਘ ਅਤੇ ਲਵਕੁਸ਼ ਯਾਦਵ, ਇਸ ਤੋਂ ਇਹਨਾਂ ਨੂੰ ਜਿਹੜਾ ਸ਼ਿਸ਼ੂਪਾਲ, ਇਹ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਜਿਹੜੀ ਮਹਿੰਦਰਾ ਪਿਕਅਪ ਗੱਡੀ ਪੀ ਬੀ ਪੈਂਹਠ ਏ ਜ਼ੈਡ ਚੁਰਾਨਵੇਂ ਸੈਂਤੀ, ਜਿਹਦੇ ਵਿੱਚ ਇਹ ਸਾਰਾ ਸ਼ਿਪਮੈਂਟ ਇਹ ਲੱਦ ਕੇ ਇਹਨਾਂ ਨੇ ਅੱਜ ਇੱਥੋਂ ਲੈ ਕੇ ਜਾਣੀ ਸੀ, ਉਹ ਵੀ ਬਰਾਮਦ ਕੀਤੀ ਗਈ ਆ ਅਤੇ ਫਰਦਰ ਤਫਤੀਸ਼ ਜਾਰੀ ਆ। ਇਹਦੇ ਵਿੱਚ ਹੋਰ ਵੀ ਸਾਨੂੰ ਵੱਡੇ ਖੁਲਾਸੇ ਹੋਣ ਦੀ ਜਿਹੜੀ ਉਮੀਦ ਆ। ਜਿਹੜੇ ਇਹਨਾਂ ਦੇ ਵੱਖ-ਵੱਖ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਦੀਆਂ ਫਰਮਸ ਬਣੀਆਂ ਹੋਈਆਂ ਨੇ ਜਾਂ ਇਹਨਾਂ ਦੀਆਂ ਫੈਕਟਰੀਆਂ ਚੱਲ ਰਹੀਆਂ ਨੇ, ਉਹ ਸਾਰੇ ਵੇਰਵੇ ਐਸ ਟੀ ਐਫ ਨਾਲ ਵੀ ਸਾਂਝੇ ਕੀਤੇ ਜਾ ਰਹੇ ਨੇ। ਸਾਰੀਆਂ ਹੀ ਜਿਹੜੀਆਂ ਫੈਕਟਰੀਆਂ ਦੇ ਉੱਤੇ ਇਹਨਾਂ ਦੇ ਰੇਡਸ ਕੀਤੀਆਂ ਜਾਣਗੀਆਂ ਅਤੇ ਜਿਹੜਾ ਸਾਰਾ ਮਾਲ ਮੁਕੱਦਮਾ ਹੈਗਾ, ਉਹ ਜਿਹੜੇ ਸਾਡੇ ਡਰੱਗ ਇੰਸਪੈਕਟਰ ਨੇ ਉਹਨਾਂ ਵੱਲੋਂ ਡਰੱਗਜ਼ ਐਂਡ ਕੋਸਮੈਟਿਕਸ ਐਕਟ ਦੇ ਅੰਡਰ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਸਸਪੈਂਸ਼ਨ ਦਾ ਨੋਟਿਸ ਵੀ ਦਿੱਤਾ ਗਿਆ ਅਤੇ ਰਿਪੋਰਟ ਬਣਾ ਕੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਨੂੰ ਭੇਜੀ ਗਈ ਆ।
ਤੇ ਫਰਦਰ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਇਹ ਕਿੰਨੇ ਚਿਰ ਹੋ ਗਿਆ ਫੈਕਟਰੀ ਚੱਲਦੀ ਨੂੰ ਇਹਨਾਂ ਦੀ?
ਇਹ ਸਰ ਪਹਿਲਾ ਮੁਕੱਦਮਾ ਹੈ ਜੀ?
ਜੀ,
ਫੈਕਟਰੀ ਚੱਲਦੀ ਨੂੰ ਕਿੰਨਾ ਕੁ ਚਿਰ ਹੋ ਗਿਆ ਇਹਨਾਂ ਦੀ?
ਇਹ ਫੈਕਟਰੀ ਤਾਂ ਕਾਫੀ ਟਾਈਮ ਤੋਂ ਚੱਲ ਰਹੀ ਸੀ, ਪਰ ਜਿਹੜੇ ਕ- ਅ, ਇਹ ਵਾਲੇ ਪ੍ਰੀ ਗੈਬਲਿਨ ਤਿੰਨ ਸੌ ਐਮ ਜੀ, ਇਹਨਾਂ ਬਾਰੇ ਕੁਝ ਆਪਾਂ ਨੂੰ ਇੱਕ ਮਹੀਨੇ ਤੋਂ ਕੁਝ ਇਨਪੁਟਸ ਆ ਰਹੀਆਂ ਸੀ, ਉਹਨਾਂ ਨੂੰ ਡਿਵੈਲਪ ਕੀਤਾ ਜਾ ਰਿਹਾ ਸੀ ਸੀਕ੍ਰੇਟ ਤੌਰ ਤੇ, ਤੇ ਜਦੋਂ ਪੁਖਤਾ ਇਨਫੋਰਮੇਸ਼ਨ ਹੋ ਗਈ ਤਾਂ ਇਹ ਰੇਡ ਕੀਤੀ ਗਈ ਹੈ।
ਹੋਰ ਵੀ ਪਰਚੇ ਨੇ ਇਹਨਾਂ ਦੇ ਕੋਈ?
ਇਹਨਾਂ ਦੇ ਵਿੱਚ ਸਾਨੂੰ ਇੱਕ ਪਤਾ ਲੱਗਿਆ ਕਿ ਇਹਨਾਂ ਦਾ ਅ, ਇੱਕ ਜਿਹੜਾ ਸ਼ਿਸ਼ੂਪਾਲ ਹੈ, ਦਿਨੇਸ਼ ਦਿਨੇਸ਼ ਬਾਂਸਲ ਹੈ ਜਿਹੜਾ, ਉਹਦੇ ਉੱਤੇ ਇੱਕ ਇੱਕ ਕਿਸੇ ਹੋਰ ਜ਼ਿਲ੍ਹੇ ਵਿੱਚ ਪਰਚਾ ਦਰਜ ਹੈ।
ਦਿਨੇਸ਼।
ਉਹਨੂੰ ਐਸਟੀਐਫ ਵੱਲੋਂ ਗ੍ਰਿਫਤਾਰ ਵੀ ਕੀਤਾ ਹੋਇਆ, ਉਸ ਪਰਚੇ ਵਿੱਚ ਉਹਦੀ ਪੁੱਛਗਿੱਛ ਜਾਰੀ ਹੈ।
ਇਹ ਸਰ ਸਪਲਾਈ ਜਿਹੜੀ ਹੈਗੀ ਹੈ, ਬਰਨਾਲੇ ਦੇ ਨੇੜੇ ਤੇੜੇ ਵੀ ਕਿਤੇ ਕਰਦੇ ਸੀਗੇ ਕਿ ਆਊਟ ਆਫ ਉਹ ਪਤਾ ਲੱਗਿਆ?
ਜੀ, ਇਸ ਬਾਰੇ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ, ਜੋ ਸ਼ੁਰੂਆਤੀ ਗੱਲਬਾਤ ਇਹ ਸਾਹਮਣੇ ਆਈ ਹੈ ਕਿ ਆਪਣੇ ਜ਼ੀਰਕਪੁਰ ਦੇ ਗੋਦਾਮਾਂ ਦੇ ਵਿੱਚ ਤੇ ਅਦਰ ਸਟੇਟ ਵਿੱਚ ਇਹ ਭੇਜਦੇ ਸੀ, ਬਟ ਜਿਹੜੀ ਇਹਨਾਂ ਦੀ ਲੋਕਲ ਲੈਵਲ ਦੀ ਜਿਹੜੇ ਵਰਕਰ ਸੀ, ਮੈਨੇਜਰ ਸੀ ਜਾਂ ਇਹਨਾਂ ਦੇ ਫੈਕਟਰੀ 'ਚ ਕੰਮ ਕਰਨ ਵਾਲੇ ਸੀ, ਉਹਨਾਂ ਵੱਲੋਂ ਇੱਥੇ ਉਸ ਮੈਨੂਫੈਕਚਰਡ ਕੀਤੀ ਗਈ ਪ੍ਰੀ ਗੈਬਲਿਨ ਨੂੰ ਡਾਇਵਰਟ ਕਰਨ ਦੀ ਵੀ ਜਿਹੜੀ ਅਸੀਂ ਅ, ਆ- ਅ, ਉਹਨੂੰ ਮਨਾ ਨਹੀਂ ਕੀਤਾ ਜਾ ਸਕਦਾ। ਇਸ ਗੱਲ ਦੀ ਤਫਤੀਸ਼ ਜਾਰੀ ਹੈ ਕਿ ਜੇਕਰ ਉਹ ਬਰਨਾਲੇ ਦੇ ਵਿੱਚ ਵੀ ਕੀ ਇਸ ਚੀਜ਼ ਨੂੰ ਡਾਇਵਰਟ ਕੀਤਾ ਜਾ ਰਿਹਾ ਸੀ ਤੇ ਲੋਕਲ ਸੇਲ ਕੀਤਾ ਜਾ ਰਿਹਾ ਸੀ, ਇਸ ਗੱਲ ਦੇ ਉੱਤੇ ਵੀ ਤਫਤੀਸ਼ ਅਸੀਂ ਕਰਾਂਗੇ ਜੀ।
ਸਰ, ਬਾਕੀ ਫੈਕਟਰੀਆਂ ਦੇ ਵੀ ਛਾਪੇਮਾਰੀ ਕੀਤੀ ਜਾਊਗੀ ਜੀ?
ਜੀ ਜ਼ਰੂਰ, ਜਿਹੜਾ ਵੀ ਸਾਡੇ ਧਿਆਨ 'ਚ ਆਏਗਾ ਹਰ ਫੈਕਟਰੀ ਦੀ ਹੁਣ ਅਸੀਂ ਡਰੱਗ ਇੰਸਪੈਕਟਰਸ ਨੂੰ ਨਾਲ ਲੈ ਕੇ, ਸਾਡੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਹੁਕਮ ਹੋਏ ਨੇ, ਹਰ ਸਬ ਡਿਵੀਜ਼ਨ ਵਾਈਜ਼ ਅਸੀਂ ਡਰੱਗ ਇੰਸਪੈਕਟਰਸ ਦੇ ਨਾਲ ਮੀਟਿੰਗਸ ਵੀ ਕੀਤੀਆਂ ਨੇ ਤੇ ਜੁਆਇੰਟ ਰੇਡਸ ਕੀਤੀਆਂ ਜਾਣਗੀਆਂ ਸਾਰੀਆਂ ਫੈਕਟਰੀਆਂ ਦੇ ਉੱਤੇ। ਇਸ ਤੋਂ ਇਲਾਵਾ ਅਸੀਂ ਜਿੰਨੇ ਫਾਰਮੇਸੀ ਫਾਰਮੇਸੀ ਐਸੋਸੀਏਸ਼ਨ ਹੈ, ਉਹਨਾਂ ਦੇ ਨਾਲ ਵੀ ਮੀਟਿੰਗਸ ਕੀਤੀਆਂ ਨੇ ਤੇ ਫਾਰਮੇਸ ਜਿਹੜੀਆਂ ਫਾਰਮਾ ਦੁਕਾਨਾਂ ਨੇ, ਉਹਨਾਂ ਦੇ ਉੱਤੇ ਵੀ ਰੈਗੂਲਰ ਚੈਕਿੰਗ ਚੱਲ ਰਹੀ ਹੈ।
ਸਰ, ਜਿਵੇਂ ਕਿ ਇਹਨੇ ਸਪਲਾਈ ਕਰੀ ਬਰਨਾਲੇ ਸ਼ਹਿਰ 'ਚ, ਕਿਤੇ ਉੱਥੇ ਵੀ ਪਤਾ ਕਰੋਗੇ ਦੁਕਾਨਾਂ ਤੇ ਜੀ?
ਜੀ ਜ਼ਰੂਰ, ਉਹਨਾਂ ਦੀ ਪੁੱਛਗਿੱਛ ਜਾਰੀ ਹੈ। ਕਿਤੇ ਵੀ ਬਰਨਾਲਾ ਲੋਕਲ ਸ਼ਹਿਰ ਦੇ ਵਿੱਚ ਕਿਸੇ ਡਿਸਟਰੀਬਿਊਟਰ ਕੋਲੇ, ਕਿਸੇ ਰਿਟੇਲਰ ਕੋਲੇ ਜਾਂ ਕਿਸੇ ਫਾਰਮੇਸੀ ਦੀ ਦੁਕਾਨ ਵਾਲੇ ਕੋਲੇ ਇਸ ਫੈਕਟਰੀ ਤੋਂ ਕੋਈ ਪ੍ਰੀ ਗੈਬਲਿਨ ਆਏ ਤੇ ਉਸਦੇ ਵੱਲੋਂ ਅੱਗੇ ਵੇਚੇ ਗਏ, ਤਾਂ ਜ਼ਰੂਰ ਉਹਨਾਂ ਨੂੰ ਇਸ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਜਾਏਗਾ।
ਸਰ, ਰਿਮਾਂਡ ਹਾਸਲ ਕੀਤਾ ਜਾਵੇ।
ਇਹਨਾਂ ਦਾ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਰਿਮਾਂਡ ਫਰਦਰ ਹਾਸਲ ਕੀਤਾ ਜਾਏਗਾ ਜੀ।